ਸਤਨਾਮ ਵਾਹਿਗੁਰੂ।
ਸੜਕ ਜਾਮ ਕਰਕੇ ਪਾਠ ਕਰ ਰਹੇ ਲੋਕ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਨੇ। ਅੱਜ ਸਵੇਰੇ ਕਲਾਨੌਰ ਵਿੱਚ ਸ਼੍ਰੀ ਗੁਟਕਾ ਸਾਹਿਬ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ। ਰੋਸ ਵਜੋਂ ਲੋਕਾਂ ਨੇ ਬਟਾਲਾ ਕਲਾਨੌਰ ਰੋਡ ਜਾਮ ਕਰ ਦਿੱਤਾ। ਇਹਤਿਆਤਨ ਪੁਲਿਸ ਦਸਤਿਆਂ ਦੀ ਤਾਇਨਾਤੀ ਵੀ ਕਰ ਦਿੱਤੀ ਗਈ। ਪੁਲਿਸ ਦੇ ਸਮਝਾਉਣ ਅਤੇ ਅਣਪਛਾਤੇ ਲੋਕਾਂ ਖਿਲਾਫ ਮਾਮਲਾ ਦਰਜ ਕਰਨ ਤੋਂ ਬਾਅਦ ਹੀ ਲੋਕ ਉੱਠੇ।
ਅਸੀਂ ਸਵੇਰੇ ਸੈਰ ਕਰਨ ਗਏ ਸੀ, ਭੈਣ ਜੀ ਨਾਲ ਹਨ। ਜਾਂਦਿਆਂ ਅਸੀਂ ਨਹੀਂ ਵੇਖਿਆ, ਆਉਂਦਿਆਂ ਦਿਨ ਚੜ੍ਹ ਗਿਆ ਤੇ ਅਸੀਂ ਵੇਖਿਆ ਕਿ ਇਹ ਤੇ ਆਪਣਾ ਗੁਟਕਾ ਸਾਹਿਬ ਦੇ ਨੇ ਪੱਤਰੇ, ਤੇ ਉਹ ਫੜ ਕੇ ਅਸੀਂ ਇਕੱਠੇ ਕਰਕੇ ਘਰ ਲੈ ਆਂਦੇ ਨੇ। ਘਰ ਲਿਆ ਕੇ ਸਾਫ਼ ਕੀਤੇ ਨੇ। ਫਿਰ ਸਰਪੰਚ ਪੱਡਾ ਸਾਹਿਬ ਨੂੰ ਆਪਾਂ ਫੋਨ ਕਰ ਦਿੱਤਾ ਏ।
ਇੰਨੇ ਦੁਖੀ ਹਿਰਦੇ ਦੇ ਨਾਲ ਅਸੀਂ ਇੱਥੇ ਪਹੁੰਚੇ ਹਾਂ, ਸਾਰੀ ਸੰਗਤ ਪਹੁੰਚੀ ਹੈ ਕਿ ਅੱਜ ਆਪਾਂ ਦੱਸ ਵੀ ਕੁਝ ਨਹੀਂ ਸਕਦੇ, ਕਿਉਂਕਿ ਇਸ ਤੋਂ ਪਹਿਲਾਂ ਵੀ ਬਹੁਤ ਜ਼ਿਆਦਾ ਘਟਨਾਵਾਂ ਹੋਈਆਂ ਜਿਹਦੇ ਵਿੱਚ ਪ੍ਰਸ਼ਾਸਨ ਤੇ ਸਰਕਾਰਾਂ ਅਸਫਲ ਰਹੀਆਂ ਨੇ।
ਜਿਵੇਂ ਹੀ ਸੂਚਨਾ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਆਈ, ਉਸੇ ਸਮੇਂ ਮੌਕੇ ਦੇ ਉੱਤੇ ਜਾ ਕੇ ਪ੍ਰਸ਼ਾਸਨ ਵੱਲੋਂ, ਸਿਵਲ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਸੰਬੰਧੀ ਕੇਸ ਦੋ ਸੌ ਪਚਾਨਵੇਂ ਏ ਦੇ ਤਹਿਤ ਆਲਰੇਡੀ ਦਰਜ ਕਰ ਦਿੱਤਾ ਗਿਆ ਹੈਗਾ। ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਇਸ ਬੜੀ ਮੰਦਭਾਗੀ ਘਟਨਾ ਹੈਗੀ ਹੈ, ਜਿਸ ਨੇ ਜਿੰਨੀ ਇਸ ਦੀ ਨਿਖੇਧੀ ਕਰੀ ਓਨਾ ਘੱਟ ਹੈਗਾ, ਕਿ ਪੂਰੀ ਪੀਸ ਰੱਖਣ। ਜੇਕਰ ਕੋਈ ਵੀ ਗੱਲ ਉਹਨਾਂ ਦੇ ਸਾਹਮਣੇ ਆਉਂਦੀ ਹੈ, ਉਹਨਾਂ ਦੇ ਧਿਆਨ ਦੇ ਵਿੱਚ ਆਉਂਦੀ ਹੈ, ਉਸ ਨੂੰ ਉਸੇ ਸਮੇਂ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲੈ ਕੇ ਆਉਣ।